ਦੇਖੋ ਜੀ, ਪਹਿਲੇ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਗ੍ਰੇਟ ਪੰਜਾਬ ਵੱਲੋਂ ਵੀ thanks ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਵਿੱਚ ਹਾਜ਼ਰ ਹੋਏ ਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲੇ ਤੇ ਮੈਂ ਅੱਜ ਸਾਰੇ ਆਪਣੇ ਸੱਜਣਾ, ਮੇਰੇ ਵੱਡੇ ਭਰਾ ਸਮਝ ਲਓ, ਛੋਟੇ ਸਮਝ ਲਓ, ਇਹਨਾਂ ਦਾ ਦੇਖੋ ਅੱਜ ਕੱਲ੍ਹ ਟਾਈਮ ਸਾਰਿਆਂ ਕੋਲ ਘੱਟ ਹੈਗਾ, ਫਿਰ ਵੀ ਅਗਲੇ ਨੇ ਟਾਈਮ ਕੱਢ ਕੇ ਆਏ ਆ। ਕੋਈ ਐ ਨਹੀਂ ਹੈਗਾ ਆਪਾਂ ਲੈਟਰ ਲੈ ਲਈਏ, ਉੱਦਾਂ ਲੈ ਲਈਏ ਤੇ ਘਰ ਬਹਿ ਜਾਈਏ। ਆਪਾਂ ਉਹ ਨਹੀਂ, ਆਪਾਂ ਲੋਕਾਂ ਦੇ ਵਿੱਚ ਵਿਚਰਨਾ, ਸਮਾਜ ਸੇਵਾ ਕਰਨੀ ਹੈ। ਜਿਹੜਾ ਦਾਨ ਹੁੰਦਾ ਗੁਪਤ ਦਾਨ, ਉਹ ਗੁਪਤ ਦਾਨ ਹੀ ਹੁੰਦਾ ਜੀ। ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ ਔਰ ਮੈਂ ਆਪਣੇ ਰਾਸ਼ਟਰੀ ਅਧਿਅਕਸ਼ ਆਪਣਾ ਦੇ ਡਿੰਪੀ ਚੌਹਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਸਾਡੇ ਵਿੱਚ ਹਾਜ਼ਰ ਹੋਏ ਆ। ਔਰ ਇਹਦੇ ਵਿੱਚ ਮੈਂ ਆਪਣੇ ਵੱਡੇ ਭਰਾ ਡੀਸੀ ਠਾਕੁਰ ਜੀ ਨੂੰ ਜਿਹੜਾ ਪੰਜਾਬ ਦਾ ਜਨਰਲ ਸੈਕਟਰੀ ਬਣਾਇਆ, ਇਹਨਾਂ ਦਾ ਨੂੰ ਵੀ ਬਹੁਤ ਬਹੁਤ thanks ਕਰਨਾ। ਜੈਵਿਡ ਸ਼ੇਖ ਹਰਾਂ ਨੂੰ ਬਣਾਇਆ, ਸਾਰਿਆਂ ਨੂੰ ਅਹੁਦੇ ਮਿਲੇ ਆ।
ਥੱਲੇ ਕੀ ਕੰਮ ਕਰੇਗੀ ਸੰਸਥਾ?
ਦੇਖੋ, ਸੰਸਥਾ ਭਲੇ ਭਲੇ ਦਾ ਕੰਮ ਕਰੀ ਜੀ, ਬਸ ਜਿੱਥੇ ਲੋੜ ਹੋਏ ਸਾਡੇ, ਅਸੀਂ ਹਰ ਘਰ ਦੇ ਵਿੱਚ, ਕਿਸੇ ਦੇ ਘਰ ਰਾਸ਼ਨ ਨਹੀਂ ਹੈ, ਕਿਸੇ ਦੇ ਕੁਛ ਨਹੀਂ ਹੈ, ਕਿਸੇ ਦੇ ਸਕੂਲ ਦੇ ਵਿੱਚ ਪੜ੍ਹਾਈ ਲਿਖਾਈ ਦੇ ਵਿੱਚ ਕਿਤਾਬਾਂ ਨਹੀਂ ਦੇ ਸਕਦੇ, ਉਹ ਅਸੀਂ ਦੇਵਾਂਗੇ ਜੀ। ਦੇਖੋ, ਕਹਿੰਦੇ ਨਾ ਦਾਨ ਜਿਹੜਾ ਕਰੋ ਗੁਪਤ ਕਰੋ, ਕਿਸੇ ਨੂੰ ਦਿਖਾਵਾ ਨਹੀਂ ਕਰਨਾ। ਫਿਰ ਵੀ ਆਪਾਂ ਵੱਧ ਤੋਂ ਵੱਧ ਸਮਾਜ ਦੇ ਵਿੱਚ ਹਿੱਸਾ ਲਵਾਂਗੇ ਔਰ ਰਾਸ਼ਟਰੀ ਹਿੰਦੂ ਚੇਤਨਾ ਮੰਚ ਵੱਲੋਂ ਅਗਲੀ ਕਮੇਟੀ ਜਿਹੜੀ ਆ ਸਾਡੀ ਨੈਕਸਟ ਵੀਕ ਹੋਰ ਜੁੜੇਗੀ। ਉਹਦੇ 'ਚ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਆਪਣੇ ਜੈਵਿਡ ਸ਼ੇਖ ਦਾ, ਮੁਕੇਸ਼ ਕੁਮਾਰ ਜੀ ਦਾ, ਸਚਿਨ ਬਜਾਜ ਜੀ ਦਾ, ਰਾਹੁਲ ਬਜਾਜ ਜੀ ਦਾ ਤੇ ਆਪਣਾ ਅਮਨ ਜੋਸ਼ੀ ਜੀ ਦਾ, ਜਿਨ੍ਹਾਂ ਨੇ ਆਪਣਾ ਟੀਮ ਟੀ ਕਾਇਮ ਕਰਕੇ ਆਪਾਂ ਇਹਨਾਂ ਨੂੰ ਅਹੁਦੇ ਦਿੱਤੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਅਸ਼ੋਕ ਡਿੰਪੀ ਚੌਹਾਨ, ਅਧਿਅਕਸ਼, ਰਾਸ਼ਟਰੀ ਹਿੰਦੂ ਚੇਤਨਾ ਮੰਚ। ਅੱਜ ਅਸੀਂ ਰਾਸ਼ਟਰੀ ਹਿੰਦੂ ਚੇਤਨਾ ਮੰਚ ਦੀ ਇੱਕ ਬੈਠਕ ਜਿਹੜੀ ਅੱਜ ਆਪਣਾ ਧਰਮ ਸਿੰਘ ਮਾਰਕੀਟ ਦੇ ਵਿੱਚ ਬੁਲਾਈ ਗਈ ਹੈ। ਉਹਦੇ ਵਿੱਚ ਅੱਜ ਸਾਰੇ ਸਾਡੇ ਸਾਥੀ ਬੜੇ ਉਤਸ਼ਾਹ ਦੇ ਨਾਲ ਮੇਰੇ ਸਾਰੇ ਮੈਂਬਰ ਜਿਹੜੇ ਨੇ ਉਪਸਥਿਤ ਹੋਏ ਨੇ। ਸਾਡੇ ਹਿੰਦੂ ਚੇਤਨਾ ਮੰਚ ਦੇ ਪ੍ਰਦੇਸ਼ ਅਧਿਅਕਸ਼ ਅਨੁਜ ਖੇਮਕਾ ਜੀ, ਸ਼ੰਕਰ ਅਰੋੜਾ ਜੀ, ਪ੍ਰਦੀਪ ਸ਼ਰਮਾ ਜੀ, ਨਿਤਿਨ ਜੀ। ਤੇ ਅੱਜ ਅਸੀਂ ਰਾਸ਼ਟਰੀ ਹਿੰਦੂ ਚੇਤਨਾ ਮੰਚ ਦੇ ਵਿੱਚ ਪ੍ਰਦੇਸ਼ ਦੀਆਂ ਅਤੇ ਜ਼ਿਲ੍ਹੇ ਦੇ ਵਿੱਚ ਨਿਯੁਕਤੀਆਂ ਅਸੀਂ ਅੱਜ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪ੍ਰਦੇਸ਼ ਦਾ ਮਹਾਸਚਿਵ ਬਣਾਇਆ ਡੀਸੀ ਠਾਕੁਰ ਜੀ ਨੂੰ, ਉਹਨਾਂ ਦੇ ਨਾਲ ਜ਼ਿਲ੍ਹੇ ਦਾ ਉਪਾਧਿਅਕਸ਼, ਦੋ ਮਹਾਸਚਿਵ ਤੇ ਇੱਕ ਜ਼ਿਲ੍ਹਾ ਸਚਿਵ ਵੀ ਅਸੀਂ ਨਾਲ ਆਪਣੇ ਬਣਾਇਆ ਹੈ।
ਤੇ ਕੰਮ ਕੀ ਕਰੇਗੀ ਸੰਸਥਾ ਤੁਹਾਡਾ?
ਅਸੀਂ ਇਸ ਸੰਸਥਾ ਦਾ ਸਾਡਾ ਉਦੇਸ਼ ਹੈ ਕਿ ਆਪਣੇ ਧਰਮ ਦੇ ਵਾਸਤੇ ਉਹਦਾ ਲੋਕਾਂ ਨੂੰ ਜਾਗਰੂਕ ਕਰਨਾ। ਇਹਦਾ ਇੱਕੋ ਹੀ ਉਪਦੇਸ਼ ਹੈ ਕਿ ਆਪਾਂ ਸਿਰਫ ਹਿੰਦੂ ਧਰਮ ਦੇ ਵਿੱਚ ਰਹਿ ਕੇ ਸਾਰੇ ਧਰਮਾਂ ਦਾ ਅਸੀਂ ਆਦਰ ਕਰਦੇ ਹਾਂ, ਕਿਸੇ ਦੇ ਅਸੀਂ ਖਿਲਾਫ ਬਿਲਕੁਲ ਨਹੀਂ ਬੋਲਦੇ। ਅਸੀਂ ਸਿਰਫ ਆਪਣੀ ਸਮਾਜ ਸੇਵਾ ਵਾਸਤੇ ਕੰਮ ਕਰਦੇ ਹਾਂ, ਲੋਕਾਂ ਦੇ ਵਾਸਤੇ। ਸਾਡਾ ਪੁਲ- ਰਾਜਨੀਤੀ ਦੇ ਨਾਲ ਕੋਈ ਇਹਦਾ ਤਾਲੁਕਾਤ ਨਹੀਂ ਹੈ।
ਕੀ ਸੇਵਾ ਕਰੋਗੇ ਥੱਲੇ?
ਸੇਵਾ ਅਸੀਂ ਜਿਸ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਅਸੀਂ ਲਾਉਂਦੇ ਹਾਂ, ਹੋਰ ਵੀ ਗਰੀਬਾਂ ਦੀ ਸਹਾਇਤਾ ਅਸੀਂ ਜਿਹੜੀਆਂ ਪ੍ਰਚਾਰ ਕਰਕੇ ਨਹੀਂ, ਅਸੀਂ ਅੰਦਰ ਖਾਤੇ ਵੀ ਕਈ ਕੰਮ ਜਿਹੜੇ ਨੇ ਸਾਡੀ ਸੰਸਥਾ ਜਿਹੜੀ ਆ ਇਹ ਕਰਦੀ ਹੈ।
ਚਲਦੀ ਰਹੇਗੀ ਥੱਲੇ ਹੋਰ?
ਬਿਲਕੁਲ ਚੱਲੇਗੀ।
ਬਿਲਕੁਲ ਵੱਧ ਤੋਂ ਵੱਧ ਜੋੜਾਂਗੇ ਜੀ।
ਮੈਂ ਪਹਿਲੇ ਤਾਂ ਸਾਰੇ ਰਾਸ਼ਟਰੀ ਹਿੰਦੂ ਅ, ਮੰਚ ਦੇ ਜਿੰਨੇ ਵੀ ਵੱਡੇ ਅਹੁਦੇਦਾਰ ਨੇ ਨਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਕਾਬਿਲ ਸਮਝਿਆ ਤੇ ਸਾਨੂੰ ਇਹ ਅਹੁਦਾ ਦਿੱਤਾ। ਤੇ ਮੈਂ ਆਪਣੇ ਮਨ ਨਾਲ, ਇਮਾਨਦਾਰੀ ਨਾਲ ਜੋ ਸੇਵਾ ਲਾਈ ਜਾਏਗੀ, ਜ਼ਰੂਰ ਕਰਾਂਗੇ ਸਰ, ਸੌ ਪਰਸੈਂਟ ਕਰਾਂਗੇ ਸਰ। ਬਾਕੀ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਚੈਨਲ ਦੇ ਰੂਬਰੂ ਸਾਰੇ ਲੋਕਾਂ ਨੂੰ ਉਹ ਕੀਤਾ ਸਰ।